ਕਈ ਵਾਰ ਰਾਤ ਨੂੰ ਕੋਈ ਇੱਕ ਵਿਚਾਰ ਸਾਡੇ ਦਿਮਾਗ ਤੇ ਵਾਰ-ਵਾਰ ਚੋਟ ਕਰਦਾ ਹੈ, ਇੱਕ ਗੱਲ ਸਾਨੂੰ ਵਾਰ-ਵਾਰ ਪਰੇਸ਼ਾਨ ਕਰਦੀ ਹੈ। ਕਈ ਵਾਰ ਇਸ ਤਰ੍ਹਾਂ ਵੀ ਹੁੰਦਾ ਹੈ ਕਿ ਪਿਛਲੇ ਅਰਸੇ ਦੌਰਾਨ, ਪਿਛਲੇ ਦਿਨਾਂ ਦੌਰਾਨ ਕੋਈ ਵਾਪਰੀ ਘਟਨਾ, ਕਿਸੇ ਨਾਲ ਹੋਇਆ ਬੋਲ ਕੁਬੋਲ ਜਾਂ ਕਿਸੇ ਵੱਲੋਂ ਸਾਨੂੰ ਇੱਕ ਤਰ੍ਹਾਂ ਨਾਲ ਮਿਲਿਆ ਜਿਹੜਾ ਅਪਮਾਨ, ਉਹ ਸਾਨੂੰ ਵਾਰ-ਵਾਰ ਸਾਡੇ ਦਿਮਾਗ ਤੇ ਅਸਰ ਕਰਦਾ ਰਹਿੰਦਾ ਹੈ। ਵਾਰ-ਵਾਰ ਉਹ ਵਿਚਾਰ, ਉਹ ਖਿਆਲ ਸਾਨੂੰ ਆਉਂਦਾ ਹੈ ਤਾਂ ਅਸੀਂ ਪਰੇਸ਼ਾਨ ਰਹਿਣ ਲੱਗਦੇ ਹਾਂ। ਪਰੇਸ਼ਾਨ ਹੁੰਦੇ ਹਾਂ ਤੇ ਫਿਰ ਰਾਤ ਨੂੰ ਅਸੀਂ ਪਾਸੇ ਪਰਤਦੇ ਹਾਂ ਤੇ ਵਾਰ-ਵਾਰ ਉਹੀ ਖਿਆਲ ਸਾਡੇ ਦਿਮਾਗ ਦੇ ਵਿੱਚ ਆਈ ਜਾਂਦਾ ਤੇ ਸਾਨੂੰ ਨੀਂਦ ਨਹੀਂ ਆਉਂਦੀ। ਅਕਸਰ ਇਹ ਵੀ ਵੇਖਿਆ ਗਿਆ ਹੈ ਕਿ ਕੁਝ ਲੋਕਾਂ ਨਾਲ ਕੁਝ ਘਟਨਾਵਾਂ ਜਿਹਨੂੰ ਲੈ ਕੇ ਉਹ ਚਿੰਤਤ ਹੁੰਦੇ ਆ, ਪਰੇਸ਼ਾਨ ਹੁੰਦੇ ਆ, ਉਹ ਘਟਨਾਵਾਂ ਦੇ ਸੰਬੰਧ ਵਿੱਚ ਸੋਚ-ਸੋਚ ਕੇ ਵੀ ਰਾਤ ਨੂੰ ਲੋਕਾਂ ਨੂੰ ਨੀਂਦ ਨਹੀਂ ਆਉਂਦੀ। ਜਦੋਂ ਇਸ ਤਰ੍ਹਾਂ ਦੀ ਸਥਿਤੀ ਬਣਦੀ ਹੈ ਤੇ ਉਸ ਸਥਿਤੀ ਤੋਂ ਕਿਵੇਂ ਬਚਿਆ ਜਾਵੇ, ਇਸ ਸੰਬੰਧੀ ਅੱਜ ਆਪਾਂ ਗੱਲਬਾਤ ਕਰਾਂਗੇ। Soch Vichar TV ਨੂੰ ਜੇਕਰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਮਿਹਰਬਾਨੀ ਕਰਕੇ ਇਹਨੂੰ ਸਬਸਕ੍ਰਾਈਬ ਕਰ ਲਓ। ਜੇਕਰ ਵੀਡੀਓ ਚੰਗੀ ਲੱਗੇ ਤੇ ਇਹਨੂੰ ਸ਼ੇਅਰ ਵੀ ਜ਼ਰੂਰ ਕਰਿਓ ਤੇ ਕਮੈਂਟਸ ਕਰਕੇ ਆਪਣੀ ਰਾਏ ਵੀ ਜ਼ਰੂਰ ਦੇਣੀ। ਦੋਸਤੋ, ਚੀਨ ਤੇ ਜਾਪਾਨ ਦੇ ਲੋਕ ਸਵੇਰ ਵੇਲੇ, ਬਹੁਤ ਘੱਟ ਲੋਕ ਹੁੰਦੇ ਆ ਜਿਹੜੇ ਸਵੇਰ ਵੇਲੇ ਨਹਾਉਂਦੇ ਆ, ਸ਼ਾਮ ਨੂੰ ਨਹਾਉਣਾ ਉਹ ਪਸੰਦ ਕਰਦੇ ਆ। ਤੇ ਉਹ ਇਹ ਸੋਚਦੇ ਆ ਕਿ ਸ਼ਾਮ ਨੂੰ ਜਿਹੜੀ ਪੂਰੇ ਦਿਨ ਦੀ ਨੈਗੇਟਿਵ ਐਨਰਜੀ ਹੁੰਦੀ ਹੈ, ਉਹਨੂੰ ਇੱਕ ਤਰ੍ਹਾਂ ਨਾਲ ਆਪਣੇ ਸਰੀਰ ਤੋਂ ਨਹਾ ਕੇ ਤੇ ਅਸੀਂ ਉਹਦੇ ਤੋਂ ਬਾਹਰ ਹੋ ਜਾਂਦੇ ਹਾਂ, ਸਰੀਰ ਸਾਡਾ ਨਿਰੋਗ ਹੋ ਜਾਂਦਾ ਹੈ। ਸਾਰੇ ਦਿਨ ਦੇ ਅਸੀਂ ਕਿਸੇ ਨਾਲ ਮਿਲਦੇ ਹਾਂ, ਗਿਲਦੇ ਹਾਂ, ਵੱਖ-ਵੱਖ ਥਾਵਾਂ ਤੇ ਜਾਂਦੇ ਹਾਂ ਤੇ ਉਹਦੇ ਤੋਂ ਆਪਣੇ ਸਰੀਰ ਨੂੰ ਸਾਫ਼ ਕਰਨ ਲਈ ਉਹ ਨਹਾਉਣਾ ਸ਼ਾਮ ਨੂੰ ਪਸੰਦ ਕਰਦੇ ਆ ਤੇ ਸੌਣ ਤੋਂ ਪਹਿਲਾਂ ਨਹਾਉਣਾ ਜਿਹੜਾ ਉਹ ਸਮਝਦੇ ਆ ਕਿ ਨਹਾਉਣ ਦੇ ਨਾਲ ਚੰਗੀ ਨੀਂਦ ਆਉਂਦੀ ਹੈ। ਜਾਪਾਨ ਦੇ ਲੋਕਾਂ ਬਾਰੇ ਤਾਂ ਇਹ ਵੀ ਕਿਹਾ ਜਾਂਦਾ ਹੈ ਕਿ ਜਾਪਾਨ ਦੇ ਵਿੱਚ ਲੋਕ ਜਿਹੜੇ ਨੇ ਉਹ ਬਹੁਤ ਲੰਮੀ ਉਮਰ ਭੋਗਦੇ ਆ। ਦੁਨੀਆ ਦੇ ਹੋਰ ਖਿੱਤਿਆਂ ਨਾਲੋਂ ਲੋਕ ਜਾਪਾਨ ਦੇ ਵਿੱਚ ਜ਼ਿਆਦਾ ਲੰਮੀ ਉਮਰ ਭੋਗਦੇ ਆ। ਉੱਥੇ 80 ਸਾਲ ਦੇ ਲੋਕ ਵੀ ਕੰਮ ਧੰਦੇ ਕਰਦੇ ਵੇਖੇ ਜਾ ਸਕਦੇ ਆ। 80 ਸਾਲ ਦੇ ਲੋਕ ਵੀ ਸਾਡੇ ਨੌਜਵਾਨਾਂ ਵਾਂਗ ਕੰਮ ਕਰਦੇ ਆ। ਇਹੀ ਕਾਰਨ ਹੈ ਕਿ ਉਹ ਲੋਕ ਜ਼ਿਆਦਾ ਸ਼ਿੱਦਤ ਨਾਲ ਆਪਣੀ ਜ਼ਿੰਦਗੀ ਦੇ ਨਾਲ ਜੁੜੇ ਹੋਏ ਆ ਤੇ ਆਪਣੇ ਆਪ ਦਾ, ਆਪਣੇ ਆਪਣਿਆਂ ਦਾ, ਆਪਣੇ ਪਰਿਵਾਰ ਦਾ ਜ਼ਿਆਦਾ ਉਹ ਮਿਲ ਜੁਲ ਕੇ ਰਹਿੰਦੇ ਆ ਤੇ ਆਪਣੀ ਸਿਹਤ ਪ੍ਰਤੀ ਫਿਕਰਮੰਦ ਹੁੰਦੇ ਆ। ਮੈਂ ਨਹੀਂ ਸਮਝਦਾ ਕਿ ਸਵੇਰੇ ਨਹਾਉਣਾ ਕੋਈ ਮਾੜੀ ਗੱਲ ਹੈ। ਸਵੇਰੇ ਨਹਾਉਣਾ ਵੀ ਬਹੁਤ ਚੰਗੀ ਗੱਲ ਹੈ। ਸਾਡੇ ਗ੍ਰੰਥਾਂ, ਸ਼ਾਸਤਰਾਂ ਤੇ ਸੰਸਕ੍ਰਿਤੀ ਦੇ ਵਿੱਚ ਇਸ ਗੱਲ ਦਾ ਵਰਣਨ ਹੈ ਕਿ ਜੇਕਰ ਅਸੀਂ ਸੂਰਜ ਚੜ੍ਹਨ ਤੋਂ ਪਹਿਲਾਂ ਸਵੇਰੇ ਉੱਠ ਕੇ ਨਹਾਉਂਦੇ ਹਾਂ, ਇਸ਼ਨਾਨ ਕਰਦੇ ਹਾਂ, ਆਪਣੀ ਸਰੀਰ ਨੂੰ ਸਾਫ਼ ਕਰਦੇ ਹਾਂ, ਤਾਂ ਉਹ ਇੱਕ ਬੜਾ ਸਾਡੇ ਅਧਿਆਤਮਿਕ ਖੇਤਰ ਵਿੱਚ ਸਾਡੇ ਇੱਕ ਤਰ੍ਹਾਂ ਨਾਲ ਬੜਾ ਪਵਿੱਤਰ ਕਾਰਜ ਮੰਨਿਆ ਗਿਆ। ਸੋ ਸਵੇਰੇ ਨਹਾਉਣਾ ਵੀ ਬਹੁਤ ਵਧੀਆ ਗੱਲ ਹੈ। ਮੈਂ ਖੁਦ ਸਵੇਰੇ ਤੜਕੇ ਰੋਜ਼ਾਨਾ ਨਹਾਉਂਦਾ ਹਾਂ ਤੇ ਸ਼ਾਮ ਨੂੰ ਵੀ ਜੇ ਨਹਾ ਲਿਆ ਜਾਵੇ ਤੇ ਕੋਈ ਮਾੜੀ ਗੱਲ ਨਹੀਂ। ਸ਼ਾਮ ਨੂੰ ਨਹਾਉਣ ਤੋਂ ਬਾਅਦ ਕੀ ਹੁੰਦਾ ਹੈ ਕਿ ਸਾਨੂੰ ਖੁੱਲ੍ਹੇ ਡੁੱਲ੍ਹੇ ਕੱਪੜੇ ਪਹਿਨਣੇ ਚਾਹੀਦੇ ਆ ਤੇ ਨਾਲ ਦੀ ਨਾਲ ਜਿਹੜਾ ਸੌਣ ਦੀ ਇੱਕ ਤਰ੍ਹਾਂ ਨਾਲ ਤਿਆਰੀ ਕਰਨੀ ਚਾਹੀਦੀ। ਸਾਡੇ ਸਮਾਜ ਦੇ ਵਿੱਚ ਸੌਣ ਦੀ ਤਿਆਰੀ ਨਾਂ ਦਾ ਕੋਈ ਕੰਸੈਪਟ ਨਹੀਂ ਹੈਗਾ, ਜਦ ਕਿ ਬਹੁਤ ਸਾਰੇ ਸਮਾਜਾਂ ਦੇ ਵਿੱਚ ਇਹ ਵੇਖਿਆ ਗਿਆ ਹੈ ਕਿ ਸੌਣ ਦੀ ਸਾਨੂੰ ਪਹਿਲਾਂ ਤਿਆਰੀ ਕਰਨੀ ਚਾਹੀਦੀ ਹੈ। ਸੌਣ ਦੀ ਤਿਆਰੀ ਕਰਨ ਲਈ ਇਹ ਬੜਾ ਜ਼ਰੂਰੀ ਹੈ ਕਿ ਅਸੀਂ ਨਹਾਉਣ ਤੋਂ ਪਹਿਲਾਂ ਥੋੜ੍ਹੀ ਦੇਰ ਵਾਸਤੇ ਥੋੜ੍ਹਾ ਤੁਰੀਏ ਫਿਰੀਏ, ਘੁੰਮੀਏ ਫਿਰੀਏ, ਸੈਰ ਕਰੀਏ, ਹਲਕੀ ਸੈਰ ਕਰੀਏ, ਆਪਣੇ ਪਰਿਵਾਰ ਦੇ ਵਿੱਚ ਬਹਿ ਕੇ ਗੱਲਾਂ ਬਾਤਾਂ ਕਰੀਏ, ਉਸ ਤੋਂ ਬਾਅਦ ਨਹਾਈਏ, ਨਹਾਉਣ ਤੋਂ ਬਾਅਦ ਖੁੱਲ੍ਹੇ ਕੱਪੜੇ ਪਹਿਨੀਏ ਤੇ ਉਸ ਤੋਂ ਬਾਅਦ ਆਪਣੇ ਮਨ ਨੂੰ ਸ਼ਾਂਤ ਕਰਨ ਵਾਸਤੇ, ਇਕਾਗਰ ਕਰਨ ਵਾਸਤੇ ਜਾਂ ਦਿਨ ਭਰ ਦੇ ਜਿਹੜੇ ਸਾਡੇ ਮਨ ਦੇ ਵਿੱਚ ਖਿਆਲ ਨੇ, ਵਿਚਾਰ ਨੇ, ਉਹਨਾਂ ਤੋਂ ਛੁਟਕਾਰਾ ਪਾਉਣ ਵਾਸਤੇ ਬੜਾ ਜ਼ਰੂਰੀ ਹੈ ਕਿ ਅਸੀਂ ਸ਼ਾਂਤ ਮਨ ਦੇ ਨਾਲ ਆਪਣੀ ਰੀੜ੍ਹ ਦੀ ਹੱਡੀ ਨੂੰ ਸਿੱਧਾ ਕਰਕੇ, ਅੱਖਾਂ ਬੰਦ ਕਰਕੇ ਤੇ ਉਹ ਕਮਰੇ ਦੇ ਵਿੱਚ ਜਿਹਦੇ ਵਿੱਚ ਥੋੜ੍ਹਾ ਹਨੇਰਾ ਹੋਵੇ, ਉਹਦੇ ਵਿੱਚ ਸ਼ਾਂਤ ਮਨ ਦੇ ਨਾਲ ਬੈਠੀਏ, ਮੈਡੀਟੇਸ਼ਨ ਕਰੀਏ ਤੇ ਇੱਕ ਤਰ੍ਹਾਂ ਨਾਲ ਆਪਣੇ ਮਨ ਨੂੰ ਹੌਲੀ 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 ਲੰਮੇ ਸਾਹ ਲੈ ਕੇ ਹੌਲੀ ਹੌਲੀ ਸ਼ਾਂਤ ਕਰੀਏ, ਹੌਲੀ ਹੌਲੀ ਇਕਾਗਰ ਕਰੀਏ। ਦਿਨ ਭਰ ਦੀ ਸਾਡੀ ਜਿਹੜੀ ਥਕਾਵਟ ਵੀ ਮੈਡੀਟੇਸ਼ਨ ਕਰਨ ਦੇ ਨਾਲ ਦੂਰ ਹੋਏਗੀ, ਸਾਡਾ ਮਨ ਜਿਹੜਾ ਉਹ ਵੀ ਹੌਲੀ ਹੌਲੀ ਖਾਲੀ ਹੋਣ ਲੱਗੇਗਾ ਤੇ ਜਿਹੜੇ ਫਾਲਤੂ ਦੇ ਵਿਚਾਰ ਨੇ ਉਹ ਸਾਡੇ ਦਿਮਾਗ 'ਚੋਂ ਡਿਲੀਟ ਹੋਣ ਲੱਗਣਗੇ। ਜਦੋਂ ਫਾਲਤੂ ਵਿਚਾਰ ਸਾਡੇ ਦਿਮਾਗ 'ਚੋਂ ਡਿਲੀਟ ਹੋਣ ਲੱਗਣਗੇ ਤਾਂ ਸਾਡਾ ਮਨ ਜਿਹੜਾ ਹੌਲਾ ਹੋਣ ਲੱਗੇਗਾ, ਸਾਨੂੰ ਚੰਗਾ ਚੰਗਾ ਮਹਿਸੂਸ ਹੋਣ ਲੱਗੇਗਾ, ਸਾਡਾ ਜਿਹੜਾ ਮਨ ਹੈ ਉਹ ਹਲਕਾ ਹੋ ਜਾਏਗਾ। ਦਿਨ ਭਰ ਦੀਆਂ ਮੁਸ਼ਕਲਾਂ, ਪਰੇਸ਼ਾਨੀਆਂ ਅਤੇ ਹੋਰ ਕਈ ਤਰ੍ਹਾਂ ਦੀਆਂ ਕਹੀਆਂ ਸੁਣੀਆਂ ਗੱਲਾਂ ਬਾਤਾਂ ਤੋਂ ਸਾਡਾ ਮਨ ਜਿਹੜਾ ਉਹ ਮਨ ਦਾ ਭਾਵ ਜਿਹੜਾ ਉਹ ਇੱਕ ਤਰ੍ਹਾਂ ਨਾਲ ਬਦਲ ਜਾਏਗਾ। ਇੱਕ ਤਾਂ ਇਹ ਹੈ ਕਿ ਅਸੀਂ ਮੈਡੀਟੇਸ਼ਨ ਜ਼ਰੂਰ ਕਰੀਏ ਸ਼ਾਮ ਨੂੰ। ਸ਼ਾਮ ਦੇ ਟਾਈਮ ਅਸੀਂ ਜੇ 10 ਮਿੰਟ ਮੈਡੀਟੇਸ਼ਨ ਕਰਦੇ ਹਾਂ ਤੇ ਉਹਦੇ ਨਾਲ ਦਿਨ ਭਰ ਦੇ ਜਿਹੜੇ ਸਾਡੇ ਵਿਚਾਰ, ਜਿਹੜੇ ਕਈ ਤਰ੍ਹਾਂ ਦੀਆਂ ਮੁਸ਼ਕਲਾਂ, ਪਰੇਸ਼ਾਨੀਆਂ 'ਚੋਂ ਅਸੀਂ ਲੰਘੇ ਹੁੰਦੇ ਹਾਂ, ਉਹਦੇ ਤੋਂ ਸਾਨੂੰ ਨਿਜਾਤ ਮਿਲ ਜਾਂਦੀ ਹੈ। ਇੱਕ ਇਹਦੇ ਨਾਲ ਮੈਂ ਗੱਲ ਇਹ ਕਹਿਣੀ ਚਾਹਾਂਗਾ ਕਿ ਮੈਡੀਟੇਸ਼ਨ ਜਿਹੜੇ ਲੋਕ ਕਰਨਾ ਸ਼ੁਰੂ ਕਰਦੇ ਆ, ਉਹ ਮੈਡੀਟੇਸ਼ਨ ਸ਼ੁਰੂ ਦੇ ਵਿੱਚ ਜਦੋਂ ਉਹ 8-10 ਦਿਨ ਕਰਦੇ ਆ ਤੇ ਉਹਨੂੰ ਇਹਦਾ ਕੋਈ ਲਾਭ ਨਹੀਂ ਹੁੰਦਾ। ਇੱਕ ਤਰ੍ਹਾਂ ਨਾਲ ਉਹਨਾਂ ਨੂੰ ਲੱਗਦਾ ਹੈ ਕਿ ਅੱਖਾਂ ਬੰਦ ਕਰਕੇ ਬੈਠਣਾ, ਮਨ ਤਾਂ ਚੱਲੀ ਜਾਂਦਾ ਹੈ, ਮਨ ਦੇ ਵਿੱਚ ਵਿਚਾਰ ਆਈ ਜਾਂਦੇ ਆ, ਇੱਧਰ ਉੱਧਰ ਦੇ ਵਿਚਾਰ ਆਈ ਜਾਂਦੇ ਆ, ਮਨ ਤਾਂ ਕਿਤੇ ਟਿਕਦਾ ਨਹੀਂ, ਟਿਕਾ ਨਹੀਂ ਆਉਂਦਾ। ਇਹ ਬਿਲਕੁਲ ਇਸ ਤਰ੍ਹਾਂ ਦੀ ਸਥਿਤੀ ਹੁੰਦੀ ਹੈ ਕਿ ਜਿਵੇਂ ਇੱਕ ਡਰਾਈਵਰ ਜਿਹਨੇ ਕਾਰ ਚਲਾਉਣੀ ਸਿੱਖਣੀ ਹੁੰਦੀ ਹੈ, ਜੇ ਉਹਨੂੰ ਡਰਾਈਵਰ ਤਾਂ ਨਹੀਂ ਕਵਾਂਗੇ, ਇੱਕ ਬੰਦੇ ਨੇ, ਇੱਕ ਵਿਅਕਤੀ ਨੇ ਜਿਹਨੇ ਕਾਰ ਚਲਾਉਣੀ ਸਿੱਖਣੀ ਹੁੰਦੀ ਹੈ, ਉਹ ਬਹੁਤ ਮੁਸ਼ਕਲ ਦੇ ਨਾਲ ਖਾਲੀ ਸੜਕ ਤੇ ਕਾਰ ਚਲਾ ਪਾਉਂਦਾ ਹੈ। ਤੇ ਹੌਲੀ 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 ਜਦੋਂ ਉਹ ਜਾਰੀ ਰੱਖਦਾ ਹੈ ਸਿੱਖਣਾ, ਤਾਂ ਉਹ ਭੀੜ ਭੜੱਕੇ ਵਾਲੀਆਂ ਥਾਵਾਂ ਤੇ, ਬਹੁਤ ਸੰਘਣੀ ਆਬਾਦੀ ਵਾਲੀ ਥਾਂ ਤੇ ਵੀ ਬੜੇ ਆਰਾਮ ਦੇ ਨਾਲ ਕਾਰ ਚਲਾ ਲੈਂਦਾ ਹੈ। ਤੇ ਫਿਰ ਉਹ ਉਹਦੀ ਜਦੋਂ ਡਰਾਈਵਰ ਬਣ ਜਾਂਦਾ ਹੈ, ਪੂਰਾ ਡਰਾਈਵਰ ਬਣ ਜਾਂਦਾ ਹੈ, ਤੇ ਉਹ ਨਾਲ ਬੈਠੀ ਸੀਟ ਤੇ ਨਾਲ ਬੈਠੀ ਸਵਾਰੀ ਦੇ ਨਾਲ ਗੱਲਾਂ ਬਾਤਾਂ ਵੀ ਕਰੀ ਜਾਂਦਾ ਹੈ ਤੇ ਉਹਦਾ ਜਿਹੜਾ ਸਰੀਰ ਹੈ, ਉਹ ਇੱਕ ਹੱਥ ਗੇਅਰ ਬਦਲਦਾ ਹੈ, ਇੱਕ ਹੱਥ ਨਾਲ ਸਟੀਅਰਿੰਗ, ਪੈਰ ਆਪਣੇ ਆਪ ਚੱਲਣ ਲੱਗ ਪੈਂਦੇ ਆ। ਮਤਲਬ ਕੀ ਕਿ ਉਹ ਡਰਾਈਵਿੰਗ ਕਰਨੀ ਜਿਹੜੀ ਹੈ, ਉਹਦੇ ਲਈ ਇੱਕ ਤਰ੍ਹਾਂ ਨਾਲ ਖੇਲ ਬਣ ਜਾਂਦਾ ਹੈ। ਸ਼ੁਰੂ ਸ਼ੁਰੂ ਵਿੱਚ ਇਸੇ ਤਰ੍ਹਾਂ ਸਾਡਾ ਮਨ ਜਿਹੜਾ ਉਹ ਵੀ ਟਿਕਾਅ ਵਿੱਚ ਨਹੀਂ ਆਉਂਦਾ। ਉਹਨੂੰ ਟਿਕਾਉਣ ਵਾਸਤੇ, ਉਹਨੂੰ ਇੱਕ ਤਰ੍ਹਾਂ ਨਾਲ ਮੈਡੀਟੇਸ਼ਨ ਦੀ ਆਦਤ ਪਾਉਣ ਲਈ, ਉਹਨੂੰ ਸ਼ਾਂਤ ਕਰਨ ਲਈ ਕੁਝ ਦਿਨ ਲੱਗਦੇ ਆ, ਕੁਝ ਸਮਾਂ ਲੱਗਦਾ ਹੈ ਤੇ ਉਸ ਤੋਂ ਬਾਅਦ ਮਨ ਜਿਹੜਾ ਉਹ ਸ਼ਾਂਤ ਹੋਣ ਲੱਗਦਾ ਹੈ। ਤੇ ਦਿਨ ਭਰ ਦੇ ਜਿਹੜੇ ਨੈਗੇਟਿਵ ਵਿਚਾਰ ਨੇ, ਸਾਡੇ ਮਨ ਦੇ ਵਿੱਚੋਂ ਮੈਡੀਟੇਸ਼ਨ ਕਰਨ ਦੇ ਨਾਲ ਉਹ ਡਿਲੀਟ ਹੋਣ ਲੱਗਦੇ ਆ, ਨਿਕਲ ਜਾਂਦੇ ਆ ਸਾਡੇ ਦਿਮਾਗ ਚੋਂ ਤੇ ਸਾਡਾ ਮਨ ਦਾ ਭਾਵ ਜਿਹੜਾ ਉਹ ਬਹੁਤ ਹੌਲਾ ਹੋ ਜਾਂਦਾ ਹੈ, ਹਲਕਾ ਹੋ ਜਾਂਦਾ ਹੈ, ਅਸੀਂ ਖੁਸ਼ੀ ਮਹਿਸੂਸ ਕਰਦੇ ਹਾਂ। 10 ਮਿੰਟ ਦੀ ਮੈਡੀਟੇਸ਼ਨ ਕਰਨ ਤੋਂ ਬਾਅਦ ਸਾਨੂੰ ਇੰਝ ਲੱਗਦਾ ਹੈ ਕਿ ਜਿਵੇਂ ਅਸੀਂ ਤਰੋ ਤਾਜ਼ਾ ਹੋ ਗਏ ਹਾਂ, ਸਾਡਾ ਮਨ ਖੁਸ਼ ਹੋ ਗਿਆ। ਸੋ ਇਸ ਤਰ੍ਹਾਂ ਅਸੀਂ ਮਨ ਨੂੰ ਸ਼ਾਂਤ ਕਰ ਸਕਦੇ ਹਾਂ। ਮੈਡੀਟੇਸ਼ਨ ਦੇ ਰਾਹੀਂ ਮਨ ਨੂੰ ਅਸੀਂ ਸ਼ਾਂਤ ਕਰਕੇ ਫਾਲਤੂ ਦੇ ਵਿਚਾਰਾਂ ਤੋਂ ਛੁਟਕਾਰਾ ਪਾ ਸਕਦੇ ਹਾਂ। ਇਹਦੇ ਨਾਲ ਇਹ ਵੀ ਬਹੁਤ ਜ਼ਰੂਰੀ ਹੈ ਕਿ ਅਸੀਂ ਸ਼ਾਮ ਦੇ ਟਾਈਮ ਜਿਹੜਾ ਖਾਣ ਪੀਣ ਹੈ, ਉਹ ਹਲਕਾ ਖਾਈਏ। ਜਿਹੜੇ ਲੋਕ ਸ਼ਾਮ ਦੇ ਟਾਈਮ ਮੀਟ, ਆਂਡਾ, ਪਨੀਰ ਜਾਂ ਆਮਲੇਟ ਵਗੈਰਾ ਖਾ ਕੇ ਸੌਂਦੇ ਆ, ਜਿਹੜੇ ਅੱਜ ਕੱਲ੍ਹ ਜਿਵੇਂ ਬਾਜ਼ਾਰ ਦੇ ਵਿੱਚ ਬਜ਼ਾਰੂ ਖਾਣੇ ਨੇ, ਜਿਹਦੇ ਵਿੱਚ ਪੀਜ਼ਾ ਹੈ, ਬਰਗਰ ਹੈ ਜਾਂ ਸਮੋਸੇ, ਟਿੱਕੀਆਂ, ਤਲਿਆ ਹੋਇਆ ਖਾਣਾ, ਇਹ ਸਾਰੇ ਖਾਣੇ ਖਾਂਦੇ ਆ ਤਾਂ ਉਹਦੇ ਨਾਲ ਵੀ ਸਾਡੀ ਨੀਂਦ ਜਿਹੜੀ ਹੈ ਉਹ ਡਿਸਟਰਬ ਹੋ ਜਾਂਦੀ ਹੈ। ਨੀਂਦ ਜਿਹੜੀ ਹੈ ਉਹ ਸਾਨੂੰ ਠੀਕ ਤਰ੍ਹਾਂ ਆਉਂਦੀ ਨਹੀਂ, ਅਸੀਂ ਉਸਲਵੱਟੇ ਲੈਂਦੇ ਰਹਿੰਦੇ ਹਾਂ ਤੇ ਪਰੇਸ਼ਾਨ ਰਹਿੰਦੇ ਹਾਂ। ਸੋ ਸ਼ਾਮ ਦੇ ਟਾਈਮ ਸਾਨੂੰ ਜਦੋਂ ਅਸੀਂ ਸੌਣਾ ਹੈ, ਉਸ ਤੋਂ 1.5 ਜਾਂ 2 ਘੰਟੇ ਪਹਿਲਾਂ ਸਾਨੂੰ ਸੌਣ ਦੀ ਤਿਆਰੀ ਕਰਨੀ ਚਾਹੀਦੀ ਹੈ। ਆਪਣੀ ਸਿਹਤ ਦਾ ਖਿਆਲ ਕਰਨਾ ਚਾਹੀਦਾ ਹੈ ਤੇ ਆਪਣੀ ਸਿਹਤ ਚੋਂ, ਆਪਣੇ ਮਨ ਚੋਂ ਆਲਤੂ ਫਾਲਤੂ ਦੇ ਜਿਹੜੇ ਵਿਚਾਰ ਨੇ, ਉਹਨਾਂ ਨੂੰ ਡਿਲੀਟ ਕਰਨ ਦੀ ਸਾਨੂੰ ਜੁਗਤ ਸਿੱਖਣੀ ਚਾਹੀਦੀ ਹੈ। ਜਦੋਂ ਅਸੀਂ ਸੌਣਾ ਹੈ ਮੰਜੇ ਤੇ, ਜਿਹੜੀ ਅਹਿਮ ਗੱਲ ਹੈ ਸਭ ਤੋਂ, ਉਹ ਇਹ ਕਿ ਜਦੋਂ ਅਸੀਂ ਮੰਜੇ ਤੇ ਪੈਣਾ ਹੈ ਤਾਂ ਅਸੀਂ ਕਿਸੇ ਝੀਲ ਦਾ ਖਿਆਲ ਕਰੀਏ, ਕਿਸੇ ਜੰਗਲ, ਸ਼ਾਂਤ ਜੰਗਲ ਦਾ ਖਿਆਲ ਕਰੀਏ, ਸਾਡੇ ਅੰਦਰ ਸਮੁੰਦਰੀ ਲਹਿਰਾਂ ਦਾ ਖਿਆਲ ਆਵੇ, ਕਿਸੇ ਵਗਦੇ ਪਾਣੀ ਦਾ ਖਿਆਲ ਆਵੇ, ਅਸੀਂ ਉਹਦਾ ਧਿਆਨ ਕਰੀਏ, ਇਹਨਾਂ ਕੁਦਰਤ ਦਾ ਧਿਆਨ ਕਰੀਏ, ਕੁਦਰਤ ਦੇ ਰੁੱਖਾਂ ਦੀਆਂ ਹਵਾ ਦੇ ਨਾਲ ਝੂਮਦੀਆਂ ਬੋਦੀਆਂ ਤੇ ਹੋਰ ਉੱਡਦੇ ਆਕਾਸ਼ ਵਿੱਚ ਪੰਛੀ, ਇਸ ਤਰ੍ਹਾਂ ਦੇ ਦ੍ਰਿਸ਼ ਜਿਹੜੇ ਨੇ ਉਹਨਾਂ ਤੇ ਅਸੀਂ ਧਿਆਨ ਫੋਕਸ ਕਰੀਏ। ਜਦੋਂ ਅਸੀਂ ਕੁਦਰਤ ਦੇ ਵੱਖ-ਵੱਖ ਦ੍ਰਿਸ਼ਾਂ ਤੇ ਆਪਣਾ ਧਿਆਨ ਫੋਕਸ ਕਰਾਂਗੇ ਤਾਂ ਸਾਡੇ ਮਨ ਦੀ ਸਥਿਤੀ, ਮਨ ਦਾ ਭਾਵ ਬੜੀ ਤੇਜ਼ੀ ਦੇ ਨਾਲ ਬਦਲਣ ਲੱਗੇਗਾ। ਸਾਨੂੰ ਗਹਿਰੀ ਨੀਂਦ ਆਉਣ ਲੱਗੇਗੀ, ਸ਼ਾਂਤ ਨੀਂਦ ਆਉਣ ਲੱਗੇਗੀ, ਸਾਡਾ ਮਨ ਜਿਹੜਾ ਸ਼ਾਂਤ ਹੋ ਜਾਏਗਾ ਤੇ ਸਾਨੂੰ ਇਸ ਤਰ੍ਹਾਂ ਲੱਗਣ ਲੱਗੇਗਾ ਕਿ ਜਿਹੜੀਆਂ ਫਾਲਤੂ ਦੀਆਂ ਸੋਚਾਂ ਦੇ ਵਿੱਚ ਅਸੀਂ ਆਪਣੇ ਮਨ ਨੂੰ ਭਟਕਾ ਰਹੇ ਸਾਂ ਜਾਂ ਜਿਨ੍ਹਾਂ ਤੇ ਅਸੀਂ ਜ਼ੋਰ ਦੇ ਰਹੇ ਸਾਂ, ਉਹਨਾਂ ਦਾ ਕੋਈ ਅਰਥ ਹੀ ਨਹੀਂ ਹੈਗਾ, ਉਹ ਬਿਲਕੁਲ ਬੇਅਰਥ ਨੇ ਤੇ ਸਾਡੇ ਜੀਵਨ ਦਾ ਮਨੋਰਥ ਬੜਾ ਉੱਚਾ ਸੁੱਚਾ ਹੈ, ਬੜਾ ਸਹਿਜ ਹੈ, ਬੜਾ ਇੱਕ ਤਰ੍ਹਾਂ ਨਾਲ ਪਵਿੱਤਰ ਹੈ। ਤੇ ਸਾਨੂੰ ਕੁਦਰਤ ਦੇ ਨਾਲ ਰਾਬਤਾ ਕਰਨ ਦੀ ਲੋੜ ਹੈ, ਆਪਣੇ ਮਨ ਨੂੰ ਸ਼ਾਂਤ ਕਰਨ ਲਈ ਮੈਡੀਟੇਸ਼ਨ ਕਰਨ ਦੀ ਲੋੜ ਹੈ ਤੇ ਸੌਣ ਦੀ ਤਿਆਰੀ ਕਰਕੇ ਸਾਨੂੰ ਇਹ ਛੋਟੀਆਂ-ਛੋਟੀਆਂ ਚੀਜ਼ਾਂ ਨੂੰ ਕਰਨਾ ਚਾਹੀਦਾ ਹੈ। ਰਾਤ ਨੂੰ ਜੇਕਰ ਅਸੀਂ ਨਹਾਉਣ ਤੋਂ ਬਾਅਦ ਆਪਣੇ ਪੈਰਾਂ ਦੀਆਂ ਤਲੀਆਂ ਤੇ ਸਰ੍ਹੋਂ ਦਾ ਤੇਲ ਲਵਾ ਲੈਂਦੇ ਹਾਂ, ਝੱਸ ਲੈਂਦੇ ਹਾਂ, ਉਹਦੇ ਨਾਲ ਵੀ ਸਾਨੂੰ ਬਹੁਤ ਗਹਿਰੀ ਨੀਂਦ ਆਉਂਦੀ ਹੈ, ਬੜੀ ਸ਼ਾਂਤ ਨੀਂਦ ਆਉਂਦੀ ਹੈ। ਸੋ ਇਸ ਤਰ੍ਹਾਂ ਦੀਆਂ ਛੋਟੀਆਂ-ਛੋਟੀਆਂ ਅਸੀਂ ਆਪਣੇ ਸਰੀਰ ਲਈ, ਆਪਣੇ ਸਰੀਰ ਦੀ ਸਾਂਭ ਸੰਭਾਲ ਲਈ ਤਬਦੀਲੀਆਂ ਕਰਕੇ ਸ਼ਾਂਤ ਰਹਿ ਸਕਦੇ ਹਾਂ, ਫਾਲਤੂ ਦੇ ਵਿਚਾਰਾਂ ਨੂੰ ਮਨ ਚੋਂ ਡਿਲੀਟ ਕਰ ਸਕਦੇ ਹਾਂ। ਲੰਮੇ ਸਾਹ ਲੈ ਕੇ, ਜਿਹਨੂੰ ਬਰੀਥਿੰਗ ਕਹਿੰਦੇ ਹਾਂ ਅਸੀਂ, ਲੰਮੇ ਸਾਹ ਲੈ ਕੇ ਅਸੀਂ ਮਨ ਨੂੰ ਹਲਕਾ ਕਰ ਸਕਦੇ ਹਾਂ। ਇਹ ਸਾਰੀਆਂ ਚੀਜ਼ਾਂ ਕਰਕੇ ਅਸੀਂ ਬਹੁਤ ਗਹਿਰੀ ਨੀਂਦ ਲੈ ਸਕਦੇ ਹਾਂ ਤੇ ਮਨ ਨੂੰ ਹੋਰ ਵਧੇਰੇ ਸ਼ਾਂਤ ਬਣਾ ਸਕਦੇ ਹਾਂ ਤੇ ਫਾਲਤੂ ਦੇ ਵਿਚਾਰਾਂ ਤੋਂ ਅਸੀਂ ਛੁਟਕਾਰਾ ਪਾ ਸਕਦੇ ਹਾਂ। ਅੱਜ ਦੀ ਇਹ ਵੀਡੀਓ ਕਿਵੇਂ ਲੱਗੀ, ਇਹਦੇ ਬਾਰੇ ਮਿਹਰਬਾਨੀ ਕਰਕੇ ਕਮੈਂਟਸ ਕਰਕੇ ਤੁਸੀਂ Soch Vichar TV ਤੇ ਆਪਣੀ ਰਾਏ ਜ਼ਰੂਰ ਦੇਣੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।